ਹਾਂਜੀ, ਆਹ ਬਾਈ ਦਾ ਚੀਮੇ ਵਾਲਾ ਕਬੂਤਰ ਆ ਜੀ, ਜਿਹੜਾ ਉਹ ਕਹਿੰਦਾ ਵੀ ਮੈਂ ਬਾਈ ਨੂੰ ਕਿਹਾ ਵੀ ਮੈਂ ਨਹੀਂ ਦੇਣਾ, ਬਾਹਲੀ ਲੋਚ ਉੱਡਿਆ ਸੀ ਉਹ ਕਬੂਤਰ ਆ।
ਅੱਛਾ, ਇਹ ਦੂਸਰੇ ਚੀਮੇ ਵਾਲਾ। ਅੱਛਾ, ਉਹ ਕਬੂਤਰ ਆ ਜਿਹਦੇ ਤੁਹਾਡਾ ਮਨ ਪਹਿਲੀ ਵਾਰੀ ਵਿੱਚ ਆ ਗਿਆ।
ਹਾਂਜੀ, ਨਹੀਂ ਐ ਤਾਂ ਬਾਈ ਤੋਂ ਲੈ ਕੇ ਬਹੁਤ ਆਇਆ ਉਹ, ਜਾਣੀ ਕਿ ਮਨ ਨੂੰ ਜਦੋਂ ਉੱਡਦਾ ਦੇਖਿਆ ਉੱਥੇ ਲੋ ਬਾਹਲੀ ਸੀ। ਉਹਦੇ ਬਾਜ਼ੀਆਂ ਬਾਰਾਂ ਇੱਕ ਵਜੇ ਖਤਮ ਹੋ ਗਈਆਂ, ਢਾਈ ਵਜੇ ਬਾਜ਼ੀ ਖਤਮ ਹੋਈ ਜਾ ਕੇ।
ਹਾਂ, ਅੱਛਾ,
ਮੈਂ ਗੁਲਜ਼ਾਰ ਵਾਲੀ ਗੱਲ ਕਰਦਾ ਸੀ ਵੀ ਗੁਲਜ਼ਾਰ ਨਾਲ ਇਹ ਆਹ ਕਬੂਤਰ ਸੀ ਉਹ।
ਜਿਹੜੀ ਤੁਸੀਂ ਉਹਦਨੇ ਕਹਿੰਦੇ ਸੀ ਇਹ ਆਪਣੇ ਉਹਦਨੇ ਖੁੱਡੇ 'ਚ ਨਹੀਂ ਸੀਗਾ
ਹਾਂ ਜੀ, ਹਾਂ ਹਾਂ,
ਉਹ ਇਹ ਨਹੀਂ ਸੀ, ਇਹ ਤਾਂ ਇੱਥੇ ਹੀ ਇਹ ਤਾਂ ਜਿੱਤ ਕੇ ਇੱਥੇ ਆ ਗਿਆ ਬਸ ਸਿੱਧਾ ਹੀ।
ਇਹ ਨਹੀਂ ਮੇਰੇ ਮੈਂ ਦਿੱਤਾ ਹੀ ਨਹੀਂ ਉਹ।
ਉਹੀ ਬਾਜੀ ਦੀ ਗੱਲ ਕਰਦੇ ਆ, ਇਹ ਉਹ ਬਾਜੀ ਤੇ ਉੱਡਿਆ ਜੀ।
ਆਹ ਕਬੂਤਰ ਸੀ ਜਿਹੜੀ ਬਾਈ ਗੱਲ ਕਰਦਾ ਸੀ, ਆਹ ਕਬੂਤਰ ਉੱਡਿਆ ਸੀ ਉਹ ਬਾਈ।
ਜਿਹੜਾ ਗੁਲਜ਼ਾਰ ਨਾਲ ਬਾਈ ਨਾਲ ਤਾਂ ਮੇਰੇ ਸਾਤੋਂ ਵੀ ਧੱਕਾ ਹੋ ਗਿਆ ਮਾਲਵਾ ਟੀਵੀ ਤੋਂ।
ਹਾਂਜੀ ਹਾਂਜੀ ਹਾਂਜੀ, ਐਸੇ
ਬਾਈ ਦਾ ਧੱਕਾ ਹੀ ਹੁੰਦਾ ਵਾ ਮਾਲਵਾ ਟੀਵੀ ਤੋਂ ਸਾਤੋਂ। ਚਲੋ ਮਿਸਟੇਕ ਹੋ ਗਈ, ਉਹ ਤਾਂ ਬਾਈ ਨਹੀਂ ਬੋਲਿਆ।
ਹਾਂਜੀ
ਪਹਿਲੇ ਦਿਨ ਮੂਵੀ ਚਲਾਈ, ਆਵਾਜ਼ ਦਾ ਸ਼ਾਇਦ ਬਾਈ ਜੀ ਦਾ ਪਰਨਾ ਜਾਂ ਮੈਨੂੰ ਨਹੀਂ ਪਤਾ, ਚੱਲੀ ਤੇ ਪੰਦਰਾਂ ਅਠਾਰਾਂ ਵੀਹ ਹਜ਼ਾਰ ਵਿਊ ਹੋ ਗਿਆ।
ਫਰਕ, ਹਾਂਜੀ ਹਾਂਜੀ, ਠੀਕ ਹੈ ਜੀ,
ਫਿਰ ਮੂਵੀ ਅਸੀਂ ਰੋਕੀ ਤੇ ਲੋਕਾਂ ਦੀ ਮਤਲਬ ਵੀ ਬਾਈ ਜੀ ਦੀ ਆਵਾਜ਼ ਤੇ ਮੇਰੀ ਆਵਾਜ਼ ਦਾ ਫਰਕ ਰਿਹਾ।
ਹਾਂ ਜੀ,
ਤੇ ਜੇ ਕੋਈ ਖੈਰ ਦੇਖੋ, ਇਹ ਕਿਹੜਾ ਵਿਊ ਦੇ ਚੱਕਰ 'ਚ ਨੇ, ਹੈਨਾ ਬਈ, ਲੱਖਾਂ ਬੰਦਿਆਂ ਨੇ ਹਜੇ ਦੇਖਣੀ ਆ ਬਾਈ ਜੀ।
ਹਾਂ ਜੀ, ਹਾਂ ਜੀ, ਨਹੀਂ ਨਹੀਂ, ਹਾਂ ਬਿਲਕੁਲ,
ਮੈਨੂੰ ਵੀ ਮਨ ਨੂੰ ਬਹੁਤ ਚਾਅ ਸੀ ਵੀ ਬਾਈ ਨਾਲ ਗੱਲਾਂ ਬਾਤਾਂ ਸਾਡੀ ਸਾਰੀ ਟੀਮ ਨੂੰ। ਇਹ ਕਹਿੰਦੇ ਵੀ ਜ਼ਿੰਦਗੀ ਦਾ ਪਹਿਲਾ ਇਹ ਮਾਲਵਾ ਟੀਵੀ ਨੂੰ ਵੀ ਪਹਿਲਾ ਸਫ਼ਰ ਬਾਈ ਨੇ ਬਾਜੀ ਤੇ ਲਿਆ ਕੇ ਸ਼ੁਰੂ ਕਰਾਇਆ, ਕਹਿੰਦਾ ਬਾਈ ਨਾਲ ਧੱਕਾ ਹੋਈ ਜਾਂਦਾ, ਬਾਈ ਦਾ ਧੱਕਾ।
ਹਾਂਜੀ। ਇਹ ਤਾਂ ਹੁਣ ਆਪਣੇ ਮਿੱਤਰ ਹੀ ਨੇ ਸਤਨਾਮ ਹੋਣੀ। ਹਾਂਜੀ ਹਾਂ ਜੀ, ਹਾਂਜੀ ਹਾਂਜੀ, ਹਾਂ।
ਉਹ ਮਗਰ ਪੰਦਰਾਂ ਕੁ ਮਿੰਟ ਆ ਕੇ ਖਰਾਬ ਹੋ ਗਈ ਸੀ ਉਹ, ਮੈਂ ਹੀ ਬੰਦ, ਮੈਂ ਫਿਰ ਕਹਿ ਕੇ ਬੰਦ ਕਰਾਈ ਸੀ ਉਹ।
ਉਹ ਫਿਰ ਬਾਈ ਜੀ ਤੁਸੀਂ ਤਾਂ ਕਰਾਤੀ, ਪਰ ਉਹ ਲੋਕਾਂ ਨੇ ਮੰਨ ਲਓ ਅੱਜ ਵੀ ਵੀਹ ਅਠਾਰਾਂ ਪੱਚੀ ਹਜ਼ਾਰ ਵਿਊ ਹੋ ਗਿਆ, ਬਾਈ ਵੀਹ ਹਜ਼ਾਰ ਸ਼ਾਇਦ, ਪਰ ਉਹਦੇ ਵੀਹ ਬਾਈ ਹਜ਼ਾਰ ਉਹ ਜਿਹੜੇ ਵਿਊਆਂ ਦੇ ਚੱਕਰ 'ਚ ਉਹ ਫਿਰ ਸਰਪੰਚ ਸਾਹਿਬ ਅਗਲਾ ਕਹਿੰਦਾ ਵੀ
ਠੰਡੀ ਹੋ ਗਈ। ਹਾਂ, ਫਰਕ ਪੈ ਗਿਆ, ਜਿਹਨੇ ਦੇਖ ਲਈ ਦੁਬਾਰਾ ਨਹੀਂ ਦੇਖੀ ਉਹਨੇ।
ਉਹੀ ਤਾਂ ਗੱਲ ਤਾਂ ਧੱਕੇ ਵਾਲੀ ਹੋ ਜਾਂਦੀ ਹੈ ਨਾ, ਜੇ ਕੋਈ ਕਹੇ ਵੀ ਹੁਣ ਹੋਇਆ।
ਧੱਕੇ ਵਾਲੀ ਹੋ ਗਈ।
ਅੱਛਾ ਜੀ, ਇਹ
ਇਹ ਕਬੂਤਰ ਜੀ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਕਾਕਾ ਬਾਈ ਤੇ ਉਹ ਡਾਕਟਰ ਸਾਹਿਬ ਆਏ ਸੀ, ਇਹਦੀ ਮਾਂ ਉੱਡੀ ਸੀਗੀ ਜੀ ਮੋਹਾਲੀ, ਮੋਹਾਲੀ ਤੇ ਰਸੀਨ, ਫਿਰ ਡੈਂਪੀ ਨਾਲ ਰਸੀਨ ਸਾਂਝੀ ਮੇਰੀ ਤੇ ਡੈਂਪੀ ਦੀ, ਪਹਿਲਾਂ ਮੋਹਾਲੀ ਕੱਲੀ ਜਿੱਤੀ ਇਹਦੀ ਤੁਹਾਡੇ ਪਿੰਡ ਵਾਲਾ।
ਹਾਂ ਹਾਂ, ਡੈਂਪੀ ਸਾਡੇ ਪਿੰਡ ਵਾਲਾ ਹੀ, ਇਹ ਫਿਰ ਗੁਜਰਾਂ ਨਾਲ ਹੀ ਪੇਚਾ ਪੈਂਦਾ ਇਹਨਾਂ ਦਾ ਹੈ।
ਹਾਂਜੀ ਹਾਂਜੀ, ਹਾਂ। ਨਹੀਂ ਨਹੀਂ, ਕਾਕਾ ਬਾਈ ਤਾਂ ਦੇਖਣ ਹੀ ਆਇਆ ਸੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਕਾਕੇ ਫਿਰ ਕਾਕੇ ਨੂੰ ਦਿੱਤਾ ਨਹੀਂ ਇਹਦੇ ਨਾਲ ਦਾ ਕੋਈ?
ਨਾ ਕਾਕਾ ਬਾਈ ਇਹਦੀ ਮਾਂ ਹੀ ਲੈ ਗਿਆ ਸੀਗਾ ਜੀ ਉਦੋਂ, ਬਹੁਤ ਟਾਈਮ ਰੱਖੀ ਉਹਨੇ ਗਾਂ, ਉਹਦੀ ਉਹਦੀ ਵੀ ਮਾਂ ਲੈ ਗਿਆ ਸੀ ਵੱਡੀ ਦੀ, ਮੋਹਾਲੀ ਵਾਲੀ ਦੀ ਵੀ ਮਾਂ ਲੈ ਗਿਆ ਸੀ ਉਹ।
ਹਾਂ, ਅੱਛਾ
ਉਹਦਾ ਨਾਲ ਵਧੀਆ ਪ੍ਰੇਮ ਆ ਜੀ ਆਪਣਾ।
ਅੱਛਾ, ਨਾ ਕਾਕਾ ਦਾ ਬਾਈ ਉਹਨੂੰ ਵੀ ਬੜਾ ਇੱਜ਼ਤ ਕਰਦਾ।
ਹਾਂ ਬਹੁਤ ਆ ਜੀ ਬਹੁਤ। ਉਹ ਤਾਂ ਮੈਨੂੰ ਐ ਕਹਿੰਦਾ ਵੀ ਜਿੰਨੀਆਂ ਮਰਜ਼ੀ ਬਾਜ਼ੀਆਂ ਕਰਾ ਲਾ, ਜਿਹੜਾ ਇਨਾਮ ਦੇਣਾ ਮੈਨੂੰ ਦੱਸ ਦੇ।
ਅੱਛਾ, ਇੱਕ ਉਹ ਵੱਡਾ ਵੱਡਾ ਕਬੂਤਰ ਬੈਠਾ।
ਸਾਰੇ ਮਿੱਤਰ। ਕਿਹੜਾ ਅੱਜ ਉਹ ਤਾਂ ਦਿਖਾ ਦੇ ਬਾਈ ਤੁਹਾਨੂੰ ਚਾਰ।
ਅੱਛਾ, ਆ ਆ ਵੱਡਾ।
ਹਾਂ, ਕਬੂਤਰੀਆਂ ਨੇ ਜੀ ਉਹ ਚ।
ਅੱਛਾ
ਹਾਂ,
ਇਹ ਕਬੂਤਰੀਆਂ ਨੇ ਜੀ।
ਅੱਛਾ ਜੀ,
ਆ ਬਾਈ ਜਿਹੜੀ ਆਪਣੀ ਕੰਗਣ ਨਾਲ ਮੈਂ ਤੁਹਾਨੂੰ ਕਹਿ ਵੀ ਉੱਡੀ ਸੀਗੀ, ਜਿਹੜੀ ਤਰਤਾਲੀ ਮਿੰਟ ਕੱਲੀ ਉੱਡੀ ਸੀਗੀ ਆਪਣੀ ਕਬੂਤਰੀ।
ਅੱਛਾ, ਇਹ ਇਹਦੀ ਬਣਤਰ ਦਾ ਫਰਕ ਆ, ਇਹ ਗਰਦਨ ਗੁਰਦਨ ਹੈ ਪੂਰੀ, ਇਹ ਇਹ ਹੋਰ ਨਸਲ ਆ।
ਹਾਂ ਹਾਂ ਜੀ ਹਾਂ, ਨਹੀਂ ਉਹੀ ਨਸਲ ਆ ਬਾਈ ਇਹ,
ਆ ਵਿੱਚ ਉਹੀ ਚੀਮੇ ਤੇ
ਨਹੀਂ, ਇਹਦਾ ਜਿਹੜਾ ਇਹ ਕਬੂਤਰੀਆਂ ਕਰਕੇ ਫਰਕ ਆ।
ਕਬੂਤਰੀਆਂ ਕਰਕੇ ਫਰਕ ਆ। ਹਾਂਜੀ ਹਾਂਜੀ ਹਾਂਜੀ, ਇਹ ਛੋਟੀਆਂ ਹੁੰਦੀਆਂ,
ਛੋਟੀਆਂ ਹੁੰਦੀਆਂ ਥੋੜੀਆਂ।
ਨਹੀਂ ਬਾਈ ਜੀ, ਜਿਵੇਂ ਗਰਦਨ ਥੋੜੀ ਜਿਹੀ ਹੈ, ਉਹ ਐਕਟਿਵ ਵੱਧ ਆ।
ਇਹ ਐਕਟਿਵ ਐ ਵੱਧ ਆਈ। ਇਹ ਹੈਗੀ ਆ ਸੱਤ ਅੱਠ ਸਾਲ ਪਹਿਲਾਂ ਉੱਡੀ ਹੋਈ। ਐ ਮੈਂ ਬਦਾਮਾਂ ਤੇ ਛੱਡ ਕੇ ਇਹਨੂੰ ਉਡਾ ਲਿਆ ਘਰੇ, ਸਰੀਰ ਬਣ ਗਿਆ ਤਾਂ ਫੇਰ ਜਿਵੇਂ ਆਪਾਂ ਕਹਿੰਦੇ ਵੀ ਆਪਾਂ ਤੁਰਨ ਨਾਲ ਹੀ ਸੈੱਟ ਰਹਿਣਾ, ਇਹਨਾਂ ਨੇ ਉੱਡਣ ਨਾਲ ਸੈੱਟ ਰਹਿਣਾ। ਮੈਂ ਇੱਕ ਹੀ ਡਾਈ ਆ ਜੀ ਇਹ ਵੀਹ ਦਿਨ, ਫੇਰ ਇਹ ਸਰੀਰ ਇਹਦਾ ਬਣ ਗਿਆ ਓਕਣੀ ਦੁਬਾਰੇ ਐਕਟਿਵ ਹੋ ਗਈ।
ਅੱਛਾ, ਉਹ ਐਕਟਿਵ ਹੋ ਗਈ ਜਾਣੀ।
ਹਾਂਜੀ ਹਾਂਜੀ,
ਅੱਛਾ, ਇਹ
ਇਹ ਇਹੀ ਕੋਈ ਬਲੱਡ ਆਈ ਹੈ ਸਾਰਾ, ਬਸ ਉਹ ਚੀਮੇ ਵਾਲਾ ਕਬੂਤਰ ਤੇ ਆਹ ਕਬੂਤਰੀ ਦੀ ਇਹ ਸਾਰੇ ਗਾਹਾਂ ਧੀ ਪੁੱਤ ਨੇ ਜੀ।
ਇਹ ਵੀ ਬਾਜੀ ਜਿੱਤੀ?
ਨਹੀਂ, ਇਹ ਬੱਚਾ ਹੀ ਹੈ ਜੀ ਇੱਕੀ ਦਾ।
ਅੱਛਾ,
ਹਾਂ, ਉਹ ਜਿੱਤੀ ਸੀ ਤੁਹਾਡੇ ਪਿੰਡ ਬਾਜੀ, ਆਹ ਤੁਹਾਡੇ ਪਿੰਡ ਗੁੱਜਰ ਵਾਲ ਜਿੱਤੀ ਸੀਗੀ ਜੀ।
ਗੁਜਰਾ। ਅੱਛਾ, ਇਹ ਕਿੰਨੇ ਰਹਿ ਗਏ ਸੀ ਉਦੋਂ?
ਇਹਦੀ ਲਾਤ ਬਹੁਤ ਉੜਦੀ ਇਹ। ਉਹ ਤਾਂ ਕਾਫੀ ਰਹਿ ਗਏ ਉਦੋਂ, ਇੱਕ ਵਾਰੀ ਤੀਹ ਕਬੂਤਰ ਰਹਿ ਗਏ ਸੀਗੇ ਮੇਰੇ ਖਿਆਲ, ਇੱਕ ਸੌ ਤੀਹ ਅਠਾਈ ਤੀਹ ਕਬੂਤਰ ਸੀ,
ਦਿਨ ਠੰਡਾ ਸੀ।
ਅੱਛਾ, ਠੀਕ ਆ, ਇਹ ਉਦੋਂ ਜਿੱਤੀ ਹੈ।
ਦਿਨ ਠੰਡਾ ਸੀਗਾ ਜੀ। ਇਹ ਉਦੋਂ ਜਿੱਤੀ ਸੀ। ਇਹਦੀ ਲਾਤ ਬਹੁਤ ਉੜਦੀ ਹੈ ਜੀ ਆਪਣੇ ਕੋਲ। ਇਹ ਇਹਨਾਂ ਦੀ ਧੀ ਆ ਜੋੜੇ ਦੀ, ਮਤਲਬ ਉਹ ਕੰਗਣ ਵਾਲੀ ਕਬੂਤਰੀ ਤੇ ਆ ਚੀਮੇ ਵਾਲਾ ਕਬੂਤਰ, ਇੱਕੋ ਹੀ ਆਹੀ ਬਲੱਡ ਲੈਣਾ ਜੀ ਆਪਣੇ ਕੋਲ, ਹੋਰ ਕੋਈ ਕਬੂਤਰ ਨਹੀਂ।
ਇਹ
ਜਿੰਨੇ ਖੁੱਡੇ 'ਚ ਨੇ ਸਾਰੇ ਇਹਨਾਂ ਦੇ ਧੀਆਂ ਪੁੱਤਾਂ ਨੇ।
ਜਾਂ ਵਿੱਚ ਜਾਂ ਵਿੱਚ ਦੂਜਾ ਗਿਆ ਝਨੇਰ ਵਾਲਾ, ਦੋ ਕੁ ਵਿੱਚ ਪੈ ਪੈ ਗਏ, ਲਾਈਨ ਵਿੱਚ ਹੀ ਆ ਗਈ ਬਾਕੀ।
ਉਹ ਝਨੇਰ ਵਾਲਾ ਫਿਰ ਉਹੀ ਲੈਣ ਆ ਜੀ, ਉਹ ਤੇ ਵਿੱਚ ਹੀ ਆ ਗਈ ਸਾਰੀ, ਅੱਗੋਂ ਕੀ ਛੱਡ ਦੇ ਵਿੱਚ।
ਲੈ ਲੈ ਨਹੀਂ ਉਹ ਆ।
ਨਾ ਜੀ,
ਸੋਨੀ ਵੀਰ, ਮੋਟਰਸਾਈਕਲ ਕਿੰਨੇ ਜਿੱਤੇ ਹੋ?
ਨਹੀਂ, ਇੱਕੋ ਹੀ ਜਿੱਤੇ ਜੀ ਮੋਟਰਸਾਈਕਲ ਮਾਂਗਟਾਂ ਤੋਂ।
ਅੱਛਾ, ਮਾਂਗਟਾਂ ਤੋਂ।
ਹਾਂਜੀ ਹਾਂਜੀ, ਮਾਂਗਟਾਂ ਤੋਂ। ਹਾਂਜੀ,
ਹੋਰ ਕੀ ਕੀ ਜਿੱਤੇ?
ਪੱਖੇ, ਕੂਲਰ, ਮਤਲਬ ਆਹ ਰੱਖ ਲਓ ਤੁਸੀਂ, ਬਸ ਇਹੀ ਕੁਛ।
ਹਾਂ, ਵੱਡੀ ਬਾਜੀ ਕਿਹੜੀ, ਸਭ ਤੋਂ ਵੱਡੀ ਬਾਜੀ ਕਿਹੜੀ ਜਿੱਤੇ?
ਵਾਸ਼ਿੰਗ ਮਸ਼ੀਨ ਜਿੱਤੇ। ਸਭ ਤੋਂ ਵੱਡੀ ਬਾਜੀ ਤਾਂ ਹੁਣ ਬਾਈ ਆਹ ਹਿੱਸੋਵਾਲ ਸੀਗੀ, ਜਿਹੜੀਆਂ ਇੱਕ ਪੰਜ ਹਜ਼ਾਰ ਵਾਲੀਆਂ ਬਾਜੀਆਂ ਹੋਈਆਂ ਨੇ, ਯਾਨੀ ਕਿ ਉਹਦੇ ਵਿੱਚ ਮੈਨੂੰ ਉਣੰਜਾ ਹਜ਼ਾਰ ਰੁਪਈਆ ਆਇਆ।
ਹਾਂਜੀ। ਅੱਛਾ
ਐਦੂ ਵੱਧ ਨਹੀਂ ਹਿੱਸਾ ਲਿਆ ਆਪਾਂ। ਉਦੋਂ ਬਾਅਦ ਫੇਰ ਗਾਲਬੋਂ ਆ ਗਿਆ ਸੰਤਾਲੀ ਹਜ਼ਾਰ ਰੁਪਈਆ।
ਅੱਛਾ ਜੀ, ਚਲੋ
ਹਾਂਜੀ ਹਾਂਜੀ। ਤੇ ਉਹ ਜਾਣੀ ਕਿ ਆਹ ਤਾਂ ਚੱਲ ਮੈਂ ਬੋਲਤਾ ਸੀ, ਤਾਂ ਉਹ ਰਿਕਾਰਡਿੰਗ ਵੀ ਨਹੀਂ ਪਾਉਂਦੇ ਕਿਸੇ ਨੂੰ ਵੀ ਦੱਸਦੇ ਨਹੀਂ ਬਾਜੀ, ਉਹ ਬਾਜੀਆਂ ਕਰਕੇ।
ਹੋਰ ਹੁਣ ਚਲੋ ਬਾਜੀ ਹੁਣ ਕਿਹੜੇ ਹੋਰ ਵਧੀਆ ਤਰੀਕੇ ਨਾਲ ਜਿਹੜੇ ਨਵਾਂ ਯੂਥ ਕਰਾਉਂਦਾ ਵਾ ਜਾਂ ਪਿੰਡਾਂ ਦੀਆਂ ਕਲੱਬਾਂ ਕਰਾਉਂਦੀਆਂ ਨੇ, ਤੁਸੀਂ ਕਰਾਉਂਦੇ ਹੋ, ਹੋਰ ਵਧੀਆ ਕਿਵੇਂ ਹੋ ਸਕਦੀ ਹੈ ਹੋਰ?
ਹਾਂਜੀ, ਹੋਰ ਤਾਂ ਬਾਈ ਜੀ ਪਿੰਡ ਵਾਲੇ ਮਤਲਬ ਬੰਦੇ ਜਿਹੜੇ ਨੇ ਸਾਫ਼ ਸੁਥਰੇ ਹੋਣ ਬਾਜੀ ਕਰਾਉਣ ਵਾਲੇ।
ਅੱਛਾ।
ਮਤਲਬ ਚਲੋ ਐਂ ਵੀ ਰੱਖ ਲਓ ਵੀ ਜਿਹੜਾ ਬੰਦਾ ਬਾਜੀ ਤਾਂ ਵਧੀਆ ਹਰੇਕ ਬੰਦਾ ਛੱਡਣੀ ਚਾਹੁੰਦਾ ਵੀ ਵਧੀਆ ਬਾਜੀ ਛੱਡੀਏ, ਕਰਾ ਕੇ ਕੋਈ ਨਹੀਂ ਰਾਜੀ।
ਹੂੰ ਹੂੰ
ਸਾਡਾ ਕਹਿਣ ਦਾ ਭਾਵ ਇਹ ਆ ਵੀ ਸਾਰੇ ਬੰਦੇ ਮਿਲ ਕੇ ਇਕੱਠੇ ਹੋ ਕੇ ਵਧੀਆ ਪਿੰਡਾਂ ਦੇ ਬੰਦੇ ਵੀ ਵੀਹ ਪਿੰਡ ਕੋਲੇ ਰੱਖ ਕੇ ਬਾਜੀਆਂ ਕਰਾਉਣ, ਵਧੀਆ ਬਾਜੀਆਂ ਕਰਾਉਣ।
ਹੂੰ ਹੂੰ ਹੂੰ
ਮਤਲਬ ਜਿਵੇਂ ਹੁਣ ਬਾਈ ਆਪਣੇ ਪਿੰਡ ਬਾਜੀ ਤਕਰੀਬਨ ਹਰੇਕ ਸਾਲ ਹੀ ਹੁੰਦੀ ਸੀਗੀ।
ਤੁਸੀਂ ਆਪਦੇ ਪਿੰਡ ਕਰਾਉਂਦੇ ਹੋ?
ਆ ਦੋ ਕੁ ਸਾਲ ਦਾ ਸਾਡਾ ਕੋਈ ਕਾਕੇ ਬਾਈ ਨੇ ਇੱਥੇ ਬੋਲਟ ਦੇਣਾ ਸੀ ਬਰਮਪੁਰ ਗੁੱਜਰ ਵਾਲੀ ਨੇ, ਉਹ ਕਹਿੰਦਾ ਮੈਂ ਤੇਰੇ ਪਿੰਡ ਬੋਲਟ ਦੇਣਾ।
ਹਾਂ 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 ਹਾਂ
ਮੇਰੇ ਪਿੰਡ ਵਾਲਿਆਂ ਨੂੰ ਮੈਨੂੰ ਨਹੀਂ ਪਤਾ ਵੀ ਉਹਨਾਂ ਨੂੰ ਮੇਰੇ ਤੇ ਕਾਹਦੀ ਇਹੋ ਜਿਹੀ ਨਾਰਾਜ਼ਗੀ ਹੋ ਗਈ, ਉਹ ਕਹਿੰਦੇ ਅਸੀਂ ਬਾਜੀ ਨਹੀਂ ਹੋਣ ਦੇਣੀ ਸਾਡੇ ਪਿੰਡ।
ਹਾਂ। ਉਹ ਚਲੋ ਇਹ ਪਿੰਡ ਚਲੋ ਕੋਈ ਕੋਈ ਗੱਲ ਨਹੀਂ ਹੈ ਨਾ, ਇਹ ਸੋਹਣੀ ਵੀ ਹੁੰਦੀਆਂ ਜਗਤ ਨਾਲ ਆਈਆਂ ਸਰਪੰਚ ਸਾਹਿਬ।
ਚਲੋ ਮੈਂ ਫਿਰ ਮੈਂ ਕਿਹਾ ਵੀ ਕੋਈ ਗੱਲ ਨਹੀਂ ਆਪਾਂ ਇਹ ਬਿਲਕੁਲ ਮੈਨੂੰ ਹਾਂ
ਜਦੋਂ ਕੋਈ ਬੰਦਾ ਥੋੜਾ ਜਿਹਾ ਨੌ ਬਣ ਜਾਂਦਾ, ਅੱਜ ਸਾਰੇ ਪੰਜਾਬ 'ਚ, ਜਿੱਥੇ ਪੰਜਾਬ 'ਚ ਨਹੀਂ ਜਿੱਥੇ ਵੀ ਪੰਜਾਬੀ ਬੈਠੇ ਜਾਂ ਕਬੂਤਰਬਾਜੀ ਦੇ ਹਿੰਦੁਸਤਾਨ 'ਚ ਬੈਠੇ, ਸੋਨੀ ਦਾ ਅੱਜ ਨੌ ਆ, ਹੈਨਾ।
ਬਿਲਕੁਲ।
ਜੇ ਕੋਈ ਮੰਨ ਲਓ ਮੈਂ ਵੀ ਕਰਾਉਣੀ ਚਾਹੁੰਦਾ ਹੋਵਾਂ ਜਾਂ ਕੋਈ ਹੋਰ ਆ, ਵੀ ਸੋਨੀ ਨੇ ਨਾ ਤਾਂ ਕੋਈ ਪੈਸਾ ਲੈਣਾ, ਇਹ ਆਪਦੀ ਕਾਬਲੀਅਤ ਤੇ ਉਹ ਇਨਸਾਫ ਕਰਕੇ ਹੀ ਅਗਲਾ ਕਹਿੰਦਾ ਯਾਰ ਆਪਾਂ ਸੁੱਤੇ ਪਏ ਹੋਵਾਂਗੇ, ਸੋਨੀ ਨੇ ਕਬੂਤਰ ਦੇਖ ਲੈਣੇ ਆ,
ਹਾਂਜੀ ਹਾਂਜੀ।
ਮਤਲਬ
ਤੇ ਗੱਲ ਵੀ ਮੰਨ ਲੈਣੀ ਆ ਲੋਕਾਂ ਨੇ, ਹਨਾ, ਮੰਨ ਲੈਣੀ ਆ।
ਹਾਂਜੀ ਮੰਨਦੇ ਆ ਇਹ ਨਹੀਂ ਗੱਲ ਆਪਣੇ ਨਾਲ, ਮਤਲਬ ਕੋਈ ਬਹਿਸ ਦਾ ਨਹੀਂ ਹੈਗਾ।
ਚਲੋ ਪ੍ਰਮਾਤਮਾ ਐਵੇਂ ਜਿਵੇਂ ਰੱਖੀ ਰੱਖੇ।
ਹਾਂਜੀ ਹਾਂਜੀ ਹਾਂਜੀ
ਸਾਰੇ ਕਬੂਤਰਬਾਜ਼ ਰੈਪਰ ਆਉਂਦੀ ਆ, ਉਹ ਸਾਰੇ ਜੇ ਕਬੂਤਰਬਾਜ਼ ਜਿਹੜੇ ਚੰਗੇ ਆਪਦੇ ਪਿੰਡਾਂ 'ਚ ਬਾਜੀ ਕਰਾਉਣ।
ਹਾਂਜੀ
ਚਲੋ ਕਈ ਪਿੰਡਾਂ 'ਚ ਗਲਤੀਆਂ ਵੀ ਉਹ 'ਚ ਕੋਈ ਤਕੜੇ ਬੰਦੇ ਦਾ ਕਬੂਤਰ ਕੋਈ ਫੜ ਲਏ ਤਾਂ ਉਹ ਘੂਰ ਦਿੰਦਾ, ਉਹ ਅੜ ਗਿਆ ਤਾਂ ਕੀ ਕਰਾਂਗੇ ਵੀ ਮੈਂ ਕਬੂਤਰ ਖੋਲੂੰਗਾ ਜੀ, ਇਹ ਵੀ ਕਾਰਨ ਹੋਈ ਗਿਆ।
ਹਾਂਜੀ, ਬਿਲਕੁਲ ਬਿਲਕੁਲ, ਉਹੀ ਚੱਕਰ ਆ ਜੀ, ਇਹੀ ਇਹੀ ਹੁੰਦੇ ਆ ਜੀ ਕਾਰਨ।
ਹਾਂਜੀ, ਹੁਣ ਬਾਈ ਜੀ ਹੋਣੀ ਆ, ਚਲੋ ਉਹ ਤਾਂ ਪਿੰਡ ਵੱਡਾ ਵਾ, ਬਾਈ ਜੀ ਦਾ ਰਿਸਪੈਕਟ ਕਰਦੇ ਆ, ਕਿਸੇ ਨੂੰ ਕਿਹਾ ਵੀ ਨਹੀਂ ਹੋਣਾ।
ਤੇ ਹਾਂਜੀ ਹਾਂਜੀ ਹਾਂਜੀ
ਮੇਰਾ ਕਬੂਤਰ ਮੈਂ ਪਿੰਡ 'ਚ ਕਿਸੇ ਨੇ ਫੜ ਲਿਆ, ਸਰਪੰਚ ਮੈਂ ਮਾੜਾ ਜਿਹਾ ਉਹਦੇ ਨਾਲ ਘੂਰਤਾ, ਉਹ ਜਿੱਦਣੇ ਉਹਨੇ ਮੈਂ ਬਾਜੀ ਕਰਾਉਣੀ ਅਗਲਾ ਕੋ ਮੈਂ ਮੈਂ ਖੋਲੂ, ਇਹੀ ਕਾਰਨ ਹੋਏ ਆ,
ਹਾਂਜੀ, ਬਿਲਕੁਲ ਇਹ ਇਹੀ ਚੱਕਰ ਹੁੰਦਾ, ਇਹੀ ਚੱਕਰ, ਹਾਂ ਇਹੀ ਕੰਮ ਬਿਲਕੁਲ ਇਹੀ ਹੁੰਦਾ।
ਕਈ ਪਿੰਡਾਂ 'ਚ ਹੁੰਦੀ ਆ, ਹੁੰਦੀ ਆ, ਬਹੁਤ
ਹੈਨਾ,
ਹਾਂਜੀ ਹਾਂਜੀ
ਪਿੰਡਾਂ 'ਚ ਹੁੰਦਾ।
ਇਹੀ ਕੁਛ ਹੁੰਦਾ ਵਾ। ਉੱਥੇ ਕਬੂਤਰ ਆ ਬਈ ਉਹਨਾਂ ਨੇ ਕਰਤੇ ਵਧੀਆ ਬਾਜੀਆਂ ਤਾਂ ਤਦੇ ਹੀ ਹੋ ਸਕਦੇ।
ਹਾਂਜੀ। ਮੈਂ ਤਾਂ ਕਹਿੰਦਾ ਵੀ ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਜਿਵੇਂ ਹੁਣ ਫੌਜੀ ਸਾਹਿਬ ਨਾਲ ਅਸੀਂ ਕਿਹਾ ਵੀ ਗਾਹਾਂ ਨੂੰ ਅਸੀਂ ਵੀਹ ਪੱਚੀ ਪਿੰਡ ਲੈ ਲੈਣੇ ਆ ਨੇੜੇ ਨੇੜੇ ਵਾਲੇ।
ਹੂੰ
ਲੋਕ ਪਤਾ ਕੀ ਕਰਦੇ ਵਿੱਕੀ ਵੀਰ, ਇਹ ਤਾਂ ਐਡੇ ਭੋਲੇ ਨੇ ਕਬੂਤਰਾਂ ਵਾਲੇ, ਕਿਸੇ ਨੇ ਉਹੀ ਲਿਖ ਕੇ ਪਾਤਾ ਨਾ ਵੀ ਅੱਜ ਉੱਥੇ ਬਾਜੀ ਹੈ, ਜਦੀ ਜਾ ਕੇ ਐਂਟਰੀਆਂ ਫੜਾਇਆ, ਮੂਹਰੇ ਨਹੀਂ ਦੇਖਣਾ ਵੀ ਬੰਦਾ ਕਿਹੋ ਜਿਹਾ ਵਾ, ਚਾਹੇ ਉਹ ਪੁਲਿਸ ਨੂੰ ਸੱਦ ਕੇ ਸਾਰਾ ਕੁਝ ਹੀ ਕਰਾ ਦੇਵੇ।
ਹੂੰ
ਠੀਕ ਆ, ਅਸੀਂ ਯਕੀਨ ਕਰ, ਹੁੰਦਾ ਇੱਕ ਨਹੀਂ ਹੁੰਦਾ ਜੀ।
ਇਹ ਇਹ ਵੀ ਸੱਚ ਚੱਕਰ ਇਹ ਵੀ ਹੋਇਆ। ਇੱਕ ਤੁਹਾਡੀ ਗੱਲ ਵਿਚਾਲੇ ਆ, ਇੱਕ ਗੱਲ ਵਿਚਾਲੇ ਆ, ਕਹਿੰਦੇ ਹੁਣ ਜਿਹੜੀਆਂ ਲੋਕਡਾਊਨ 'ਚ ਬਾਜ਼ੀਆਂ ਹੋਈਆਂ ਨੇ, ਕਈ ਪਿੰਡਾਂ ਨੇ ਪੁਲਿਸ ਨੂੰ ਜਾਣ ਕੇ ਫੋਨ ਕਰਤਾ, ਨਾਲੇ ਪੁਲਿਸ ਬਦਨਾਮ ਕੀਤੀ, ਆਪ ਤਾਂ ਬਦਨਾਮ ਹੋਏ ਆ।
ਹਾਂਜੀ ਹਾਂਜੀ, ਨਾਲੇ ਪੁਲਿਸ ਬਦਨਾਮ, ਬਿਲਕੁਲ ਬਿਲਕੁਲ। ਪੁਲਿਸ ਵਾਲਿਆਂ ਨੂੰ ਤਾਂ ਚਲੋ ਉਹਨਾਂ ਨੇ ਸੱਦ ਕੇ ਚਾਹ ਪਾਣੀ ਦੇਤਾ, ਹੁਣ ਖਾਧੇ ਦਾ ਰੁਪਈਏ ਆਪਣੇ, ਪੁਲਿਸ ਬਦਨਾਮ ਆ ਸਾਰੀ।
ਹਾਂ, ਪੁਲਿਸ ਬਦਨਾਮ ਹੋ ਗਈ,
ਹਾਂ ਬਿਲਕੁਲ, ਮਤਲਬ ਹੀ ਨਹੀਂ ਪੁਲਿਸ ਵਾਲੇ ਇੱਕਣ ਕੋਈ ਧੱਕਾ ਕਰ ਜਾਣ ਕਿਸੇ ਤੋਂ ਰੁਪਈਏ, ਜੋ ਸੱਦਦੇ ਹੋ ਤੁਸੀਂ।
ਉਹ ਤਾਂ ਪਰਚਾ ਕਰ ਸਕਦੇ ਆ।
ਹਾਂ, ਫੌਜੀ ਸਾਹਿਬ ਤੋਂ ਪੁੱਛ ਲਓ, ਸਾਨੂੰ ਤਾਂ ਐਂਟਰੀ ਹਰੇਕ ਜਗ੍ਹਾ ਮਿਲਦੀ ਹੈ। ਅਸੀਂ ਆਖਿਆ ਵੀ ਆਪਦੇ ਪਿੰਡਾਂ ਲਈ ਕੁਛ ਕਰੋ, ਵੀ ਇਹ ਸ਼ੌਂਕ ਸਾਰਿਆਂ ਨੂੰ ਆ, ਕੋਈ ਦਿਹਾੜੀ ਕਰਦਾ ਬੰਦਾ, ਕੋਈ ਕੁਛ ਕਰਦਾ, ਠੀਕ ਆ, ਦੋ ਦੋ ਤਿੰਨ ਤਿੰਨ ਸੌ ਰੁਪਇਆ ਕੱਢਦਾ ਵਾ ਵੀ ਬਾਜ਼ੀਆਂ ਛੱਡਾਂਗੇ, ਕਿਉਂਕਿ ਇਹਨੂੰ ਕਿਹੜਾ ਘਰਦਿਆਂ ਨੇ ਕਿਹੜਾ ਰੁਪਈਏ ਦੇਣੇ ਆ ਵੀ ਜਾਂ ਮੁੱਢ ਲੈ ਲਾ, ਬਦਾਮ ਲੈ ਲਾ, ਉਹ ਤਾਂ ਵਿਚਾਰੇ ਨੇ ਇੱਕਣੀ ਖੱਬੇ ਸੱਜਿਓਂ ਕਰਕੇ ਓਵਰ ਟਾਈਮ ਲਾ ਕੇ ਰੁਪਈਏ ਬਣਾਉਣੇ ਆ।
ਸਹੀ ਗੱਲ ਆ, ਹੈ ਨਾ। ਹਾਂ ਹਾਂ,
ਅਸੀਂ ਆਖਿਆ ਵੀ ਕਿਸੇ ਨਾਲ ਧੱਕਾ ਨਾ ਹੋ ਜਾਏ, ਅਸੀਂ ਤਾਂ ਪੰਦਰਾਂ ਸੌ ਵਾਲੀਆਂ ਹੁਣ ਵੀ ਬਾਜ਼ੀਆਂ ਕਰਾਈ ਜਾਂਦੇ ਆ, ਵੀ ਗਾਂਹ ਨੂੰ ਪੱਚੀ ਪਿੰਡ ਰੱਖਾਂਗੇ ਇੱਥੇ ਲੋਕਲ, ਵੀ ਸਾਰੇ ਪਿੰਡਾਂ ਵਾਲੇ ਛੱਡੀਏ।
ਚਲੋ ਉਹ ਕਰਾਉ।